ਧੁੰਮਾ ਸਾਹਿਬ ਦਾ ਆ ਗਿਆ ਜੀ। ਇਹਨਾਂ ਨੇ 14 ਤਾਰੀਖ ਤੱਕ ਕਿਹਾ ਸੀਗਾ ਵੀ ਪਤਾ ਸਾਨੂੰ ਦੱਸ ਦਿਓ ਤੇ ਨਹੀਂ ਜੇ ਜਥੇਦਾਰਾਂ ਤੁਸੀਂ ਬਹਾਲ ਕਰਨਾ ਕਿ ਨਹੀਂ ਕਰਨਾ, ਤੇ ਉਹਨਾਂ ਨੇ ਆਪਦੀ ਅਗਲੀ ਪਲੈਨਿੰਗ ਦੱਸ ਦਿੱਤੀ ਹੈ। 27 ਤਾਰੀਖ ਨੂੰ ਉਹਨਾਂ ਨੇ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਹੋਰ ਅਜਿਹੀਆਂ ਸੰਪਰਦਾਵਾਂ ਨੇ, ਉਹਨਾਂ ਦੀ ਮੀਟਿੰਗ ਸੱਦ ਲਈ ਆ। 11 ਵਜੇ ਸੱਦੀ ਆ ਉਹਨਾਂ ਨੇ ਆਪਣੇ ਟਿਕਾਣੇ ਦੇ ਉੱਤੇ, ਚੌਕ ਮਹਿਤਾ ਉੱਤੇ। 27 ਅਪ੍ਰੈਲ 11 ਵਜੇ ਬੁਲਾਈ ਗਈ ਹੈ ਜੀ। ਉਹਦੇ ਵਿੱਚ ਆਉਣ ਵਾਲਾ ਪ੍ਰੋਗਰਾਮ ਉਲੀਕਿਆ ਜਾਵੇਗਾ ਕਿ ਜਥੇਦਾਰਾਂ ਦੀ ਬਹਾਲੀ ਕਰਨੀ ਹੈ ਜਾਂ ਨਹੀਂ ਕਰਨੀ। ਆਪਾਂ ਥੋੜ੍ਹੀ ਜਿਹੀ ਗੱਲ ਕੀਤੀ ਸੀ 14 ਤਾਰੀਖ ਦੇ ਨੇੜੇ ਤੇੜੇ ਵੀ ਲੱਗਦਾ, ਜਾਂ ਜਿੱਦਣ ਸੁਖਬੀਰ ਦੀ ਤਾਜਪੋਸ਼ੀ ਹੋਈ ਆ, ਕਿ ਇਹ ਲੱਗਦਾ ਸਾਰੇ ਰਲੇ ਹੋਏ ਨੇ, ਲੱਗਦਾ ਐਵੇਂ ਹੀ ਆ। ਪਰ ਆਹ 27 ਤਾਰੀਖ ਆ ਗਈ ਹੈ। ਇੱਕ ਗੱਲ ਜ਼ਰੂਰ ਦੇਖੀ ਹੈ ਕਿ ਮਿਸਟਰ ਧੁੰਮਾ ਜਨੀ ਸੌਰੀ ਜਿਹੜੇ ਹੈਗੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਅਕਾਲੀ ਸੌਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਦੇ ਵਿੱਚ ਕੁਛ ਲੱਗਦਾ ਵੀ ਆਪਸ ਵਿੱਚ ਗੱਲ ਉਹਨਾਂ ਤਾਲਮੇਲ ਹੈ ਨਹੀਂ ਗਾ। ਉਹ ਇਸ ਕਰਕੇ ਹੈ ਕਿ ਅਕਾਲ ਤਖਤ ਵੀ ਕਹਿ ਰਿਹਾ ਅਸੀਂ ਸਿੰਘ ਸਜਾ ਰਹੇ ਹਾਂ, ਅਸੀਂ ਧਰਮ ਪ੍ਰਚਾਰ ਕਰ ਰਹੇ ਹਾਂ, ਲੋਕਾਂ ਨੂੰ ਅੰਮ੍ਰਿਤ ਛਕਾ ਰਹੇ ਹਾਂ। ਉੱਧਰੋਂ ਧਾਮੀ ਸਾਹਿਬ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ ਕਿ ਨਹੀਂ, ਅਸੀਂ ਵੀ ਛਕਾ ਰਹੇ ਹਾਂ। ਦੋਨੇ ਰਲ ਕੇ ਨਹੀਂ ਛਕਾ ਰਹੇ।